ਚਾਹਾਂਗੇ ਔਰ ਕੀ ਪੁਲਿਸ ਨੇ ਐਕਸ਼ਨ ਲਿਆ ਉਸ ਤੋਂ ਬਾਅਦ?
ਹਾਂਜੀ। ਹੈਲੋ,
ਮਨਿੰਦਰ ਜੀ, ਥੋੜੀ ਜਿਹੀ ਡਿਟੇਲ ਜਾਣਨੀ ਚਾਹਾਂਗੇ ਇਸ ਮਾਮਲੇ ਦੀ।
ਇਹ ਤਾਂ ਅੱਜ ਵੈਸੇ 14 ਤਰੀਕ ਨੂੰ ਜਦੋਂ ਇਹਨਾਂ ਨੂੰ ਅਸੀਂ ਪਹਿਲਾਂ ਅਨਾਉਂਸ ਕੀਤਾ ਗਿਆ ਸੀ, ਕੋਈ ਵੀ ਇਦਾਂ ਦਾ ਸਟੰਟ ਜਿਹੜਾ ਉਹ ਨਹੀਂ ਕੀਤਾ ਜਾਊਗਾ, ਕਿਉਂਕਿ ਪੰਜਾਬ ਸਰਕਾਰ ਨੇ ਵੀ ਇਹ ਚੀਜ਼ਾਂ ਤੇ ਮਨਾਹੀ ਲਾਈ ਹੋਈ ਹੈ।
ਹਾਂਜੀ ਹਾਂਜੀ ਹਾਂਜੀ
ਤੇ ਗੁਰਦੁਆਰਾ ਸਾਹਿਬ ਵੱਲੋਂ ਵੀ ਹਦਾਇਤਾਂ ਸੀ ਵੀ ਇੱਥੇ ਹੁੱਲੜਬਾਜ਼ੀ ਨਹੀਂ ਕੀਤੀ ਜਾਊਗੀ ਜਿੱਦਾਂ ਪਹਿਲਾਂ ਕਰਦੇ ਸੀ।
ਠੀਕ ਹੈ।
ਠੀਕ ਹੈ ਜੀ। ਉਸ ਤੋਂ ਬਾਅਦ ਵੀ ਇਹਨਾਂ ਨੇ ਨਹੀਂ ਲੋਕ ਰੁਕੇ, ਇਹਨਾਂ ਨੇ 20-25 ਟਰੈਕਟਰ ਆਏ ਆ, ਇਹਨਾਂ ਨੇ ਹੁੱਲੜਬਾਜ਼ੀ ਕੀਤੀ ਆ, ਸਟੰਟ ਕੀਤੇ ਆ, ਪਬਲਿਕ ਨੂੰ ਇਹਨਾਂ ਨੇ ਪਰੇਸ਼ਾਨ ਕੀਤਾ।
ਹੂੰ ਹੂੰ ਠੀਕ ਹੈ।
ਹਾਂ, ਉਹਦੇ ਅਗੇਂਸਟ ਅਸੀਂ ਇਹਨਾਂ ਤੇ FIR ਦਰਜ ਕੀਤੀ ਆ।
ਤੇ ਇਹ ਜਿਹੜੇ ਪੁਲਿਸ ਮੁਲਾਜ਼ਮ ਉੱਥੇ ਖੜੇ ਸੀ, ਜਿਨ੍ਹਾਂ ਦੀਆਂ ਅਸੀਂ ਤਸਵੀਰਾਂ ਦੇਖ ਪਾ ਰਹੇ ਹਾਂ, ਵੀਡੀਓ, ਇੱਕ ਮੁਲਾਜ਼ਮ ਜਮਾਂ ਟਰੈਕਟਰ ਦੇ ਥੱਲੇ ਆਉਣ ਲੱਗੇ ਸੀ, ਫਿਰ ਉਹ ਦੂਜੇ ਪਾਸੇ ਲੈ ਗਏ ਟਰੈਕਟਰ ਨੂੰ ਭਜਾ ਕੇ। ਕੀ ਇਹ ਇਸ ਤੇ ਵੀ ਕੋਈ ਧਾਰਾ ਲਾਈ ਹੈ ਤੁਸੀਂ ਅਲੱਗ ਤੋਂ?
ਜੀ। ਹਾਂਜੀ, ਸੇਮ ਇਹਦੇ ਵਿੱਚ ਹੀ ਧਾਰਾ ਲੱਗੀਆਂ ਸਾਰੀਆਂ ਸਰ, ਇਸ ਪਰਚੇ ਦੇ ਵਿੱਚ, ਇਹ FIR ਦੇ ਵਿੱਚ ਹੀ ਲਾਈਆਂ ਜੀ ਧਾਰਾ।
ਤੇ ਕੋਈ ਅਰੈਸਟ ਵੀ ਕੀਤਾ ਕਿਸੇ ਨੂੰ?
ਨਹੀਂ, ਅਜੇ ਅਰੈਸਟ ਨਹੀਂ ਕੋਈ ਵੀ ਕੀਤਾ, ਅਜੇ ਟਰੈਕਟਰ ਹੀ ਫੜੇ ਆ ਅਸੀਂ ਦੋ।
ਟਰੈਕਟਰ ਫੜੇ ਆ ਤੇ ਕੁਝ।
ਹਾਂ, ਜਿੱਦਾਂ ਜਿੱਦਾਂ ਸਾਨੂੰ ਪਤਾ ਲੱਗ ਜਾਂਦਾ ਵੀਡੀਓ ਦੇ ਉੱਤੇ, ਜਿੰਨੀਆਂ ਵੀਡੀਓ ਪਈਆਂ ਉਹਦੇ ਵਿੱਚੋਂ ਅਸੀਂ ਦੇਖੀ ਜਾ ਰਹੇ ਹਾਂ, ਪਛਾਣੀ ਜਾ ਰਹੇ ਹਾਂ ਤੇ ਕਿੱਥੇ ਕਿੱਥੇ ਦੇ ਟਰੈਕਟਰ ਹੈ। ਸਾਨੂੰ ਵੈਸੇ ਪਬਲਿਕ ਵੀ ਬਹੁਤ ਜ਼ਿਆਦਾ ਸਹਿਯੋਗ ਕਰ ਰਹੀ ਹੈ।
ਠੀਕ ਹੈ। ਤੇ ਕਿੰਨੇ ਬੰਦਿਆਂ ਤੇ SHO ਸਾਹਿਬ ਮਾਮਲਾ ਦਰਜ ਹੋਇਆ?
ਇਹ ਕੋਈ 20-25 ਆ ਅਣਪਛਾਤੇ ਇਹਦੇ,
ਬਾਏ ਨੇਮ ਕੋਈ ਨਹੀਂ ਹੈ?
ਬਾਈ ਨੇਮ ਅਜੇ ਕੋਈ ਨਹੀਂ ਹੈਗਾ ਜੀ।
ਠੀਕ ਹੈ, ਸ਼ੁਕਰੀਆ, ਧੰਨਵਾਦ ਸਾਡੇ ਨਾਲ ਗੱਲ ਕਰਨ ਲਈ। SHO Maninder Singh, ਜਿਨ੍ਹਾਂ ਨੇ ਇਹ ਜਾਣਕਾਰੀ ਜਿਹਨਾਂ ਨੇ ਸਾਂਝੀ ਕੀਤੀ ਹੈ ਕਿ ਇਹਨਾਂ ਤੇ ਮਾਮਲਾ ਦਰਜ ਕਰ ਲਿਆ ਗਿਆ, 20 ਤੋਂ 25 ਬੰਦੇ ਨੇ, ਅਣਪਛਾਤੇ ਨੇ, ਔਰ ਹੁਣ ਵੀਡੀਓ ਦੇ ਬੇਸ ਤੇ ਪੁਲਿਸ ਟਰੇਸ ਕਰਕੇ ਇਹਨਾਂ ਨੂੰ, ਇਹਨਾਂ ਦੇ ਜਿਹੜੇ ਬਾਕੀਆਂ ਦੇ ਟਰੈਕਟਰ ਵੀ ਨੇ, ਉਸ ਨੂੰ ਵੀ ਜ਼ਬਤ ਕਰਨ ਦੀ ਤਿਆਰੀ ਕਰ ਰਹੀ ਹੈ।